ਚੰਡੀਗੜ੍ਹ ਤੋਂ ਤੁਸੀਂ ਆਪਣਾ ਕੀਮਤੀ ਸਮਾਂ ਕੱਢ ਕੇ ਪੀਸੀ ਦੇ ਚਾਏ ਹੋ ਤੁਹਾਡਾ ਵੈਲਕਮ ਤੁਹਾਡਾ ਧੰਨਵਾਦ ਮੈਂ ਅੱਜ ਜਿਸ ਮੁੱਦੇ ਦੇ ਉੱਤੇ ਤੁਹਾਡੇ ਨਾਲ ਗੱਲ ਕਰਨੀ ਚਾਹੁੰਦਾ ਇਹ ਮੁੱਦਾ ਦੇਸ਼ ਦੇ ਕਰੀ ਸੀ ਕਰੋੜ ਲੋਕਾਂ ਨੂੰ ਸਿੱਧਾ ਪ੍ਰਭਾਵਿਤ ਕਰਨ ਵਾਲਾ ਤੁਸੀਂ ਰੋਜ਼ ਖਬਰਾਂ ਦੇਖਦੇ ਹੋ ਲੋਕ ਸਭਾ ਦੇ ਵਿੱਚ ਬੀਏ ਬਾਬਾ ਪੈ ਰਿਹਾ ਸਾਡੀ ਕੇਂਦਰ ਦੀ ਸਰਕਾਰ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਮੋਦੀ ਜੀ ਜਿਹੜੇ ਸਮਝੌਤੇ ਅਮਰੀਕਾ ਦੇ ਨਾਲ ਆਪਣੇ ਮਿੱਤਰ ਟਰੰਪ ਦੇ ਨਾਲ ਕਰ ਰਿਹਾ ਪਹਿਲਾਂ ਤਾਂ ਇਹ ਦੁੱਖ ਦੀ ਗੱਲ ਹੈ ਕਿ ਸਮਝੌਤੇ ਕੀ ਹੋ ਰਹੇ ਆ ਕੀ ਨਹੀਂ ਹੋ ਰਹੇ ਟਰੰਪ ਜੀ ਟਵੀਟ ਕਰਕੇ ਉਹ ਸਾਨੂੰ ਦੱਸ ਰਿਹਾ ਇਹ ਸਮਝੌਤਾ ਜਿਹੜਾ ਟ੍ਰੇਡ ਸਮਝੌਤਾ ਕਹਿੰਦੇ ਆ ਕਿੰਨੇ ਕੀਤਾ ਕੌਣ ਗਿਆ ਹੋਰ ਸਮਝੌਤਿਆਂ ਦੇ ਵਿੱਚ ਬੈਠਾ ਸਮਝੌਤਿਆਂ ਦੀ ਜਿਹੜੀ ਟਰਮ ਐਂਡ ਕੰਡੀਸ਼ਨ ਹੈ ਕੀ ਹੈ ਇਹ ਸਦਾ ਕੁਝ ਅਮਰੀਕਾ ਦੱਸ ਰਿਹਾ ਸਾਨੂੰ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਮੋਦੀ ਸਾਹਿਬ ਸਾਨੂੰ ਕਿਉਂ ਨਹੀਂ ਦੱਸ ਰਹੇ ਇਹ ਜਿਹੜਾ 트럼ਪ ਦੇ ਆਉਣ ਤੋਂ ਪਹਿਲਾਂ ਜਿਹੜਾ ਸਾਡੀਆ ਅਵਸਥਾ ਉੱਤੇ 2.8 ਫਲਸ ਸੀਗਾ ਜਿਹੜਾ ਅਮਰੀਕਾ ਲਾਉਂਦਾ ਸੀ ਜਿਹੜਾ ਉਹਨੇ ਵਧਾ ਕੇ 50% ਕੀਤਾ ਤੇ ਐਸ ਨਵੀਂ ਡੀਲ ਦੇ ਚ 18% ਕੀਤਾ ਉਹ ਸਾਡਾ ਸਿੱਧੇ ਦਾ ਸਿੱਧਾ 0% ਤੇ ਆ ਗਿਆ ਅਸੀਂ ਬਿਨਾਂ ਕਿਸੇ ਟੈਕਸ ਤੋਂ ਅਮਰੀਕਾ ਦੀਆਂ ਵਸਤੂਆਂ ਵਾਸਤੇ ਇਸ ਦੇਸ਼ ਦੇ ਦਰਵਾਜ਼ੇ ਖੋਲ ਰੇ ਆ ਜਿਹੜੇ ਬੇहद ਖਤਰਨਾਕ ਇਸ ਕਰਕੇ ਆ ਕਿ ਜਿਹੜੀਆਂ ਉੱਥੋਂ ਵਸਤੂ ਆਉਣਗੀਆਂ ਜਿੰਨਾ ਤੇ ਜੀ ਦਾ ਪਰਸੈਂਟ ਟੈਕਸ ਜਿਹਾ ਲੱਗਣਾ ਉਹ ਸਾਡੀਆਂ ਸਾਡੇ ਦੇਸ਼ ਦੀਆਂ ਸਾਡੇ ਦੇਸ਼ ਵਿੱਚ ਪੈਦਾ ਕਰਨ ਵਾਲੇ ਕਿਸਾਨਾਂ ਮਜਦੂਦਾਂ ਦੀਆਂ ਵਸਤਾ ਜੜੀਆਂ ਹੁੰਦਾ ਤੋਂ ਕਿੰਨੇ ਘੱਟ ਪ੍ਰਾਇਸ ਦੇ ਉੱਤੇ ਉਹ ਜਾਣਗੇ ਤੇ ਸਾਡੇ ਲੋਕ ਦੇੜਿਆ ਵਿਹਲੇ ਹੋ ਜਾਣਗੇ ਐਗਰੀਕਲਚਰ ਖੇਤੀਬਾੜੀ ਤੁਹਾਨੂੰ ਪਤਾ ਕਿ ਬਹੁਤ ਸਾਰੀਆਂ ਦੇਸ਼ ਦੀਆਂ ਕਿਸਾਨ ਜਥੇਬੰਦੀਆਂ ਨੇ ਬਹੁਤ ਸਾਰੇ ਮੁੱਖ ਮੰਤਰੀਆਂ ਨੇ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਕਿਹਾ ਸੀਗਾ ਕਿ ਜੇ ਤੁਸੀਂ ਅਮਰੀਕਾ ਦੇ ਨਾਲ ਕੋਈ ਸਮਝੌਤਾ ਕਰਨਾ ਚਾਹੁੰਦੇ ਹੋ ਤੇ ਕਿਸਾਨੀ ਨੂੰ ਬਾਹਰ ਰੱਖਿਓ ਕਿਸਾਨੀ ਨੂੰ ਉਹਦੇ ਵਿੱਚ ਨਾ ਲੈ ਕੇ ਆਇਓ ਕਿਉਂਕਿ ਦੇਸ਼ ਦੀ ਕਿਸਾਨੀ ਆਲਰੇਡੀ ਬਹੁਤ ਸੰਕਟ ਦੇ ਵਿੱਚ ਹੈ ਤੇ ਜੇ ਇਹ ਜਿਹੜਾ ਬਾਜ਼ਾਰ ਤੁਸੀਂ ਖੁੱਲਾ ਕਰ ਰਹੇ ਹੋ ਬਿਨਾ ਟੈਕਸਾਂ ਤੋਂ ਅਮਰੀਕਾ ਵਾਸਤੇ ਸਾਦੇ ਸੀ ਡੁੱਬ ਜਾਵਾਂਗੇ ਅਸੀਂ ਮਲ ਜਾਵਾਂਗੇ ਦੇਸ਼ ਦਾ ਕਿਸਾਨ ਕਿੱਥੇ ਜਾਊਗਾ ਪੰਜਾਬ ਸੂਬਾ ਖੇਤੀਬਾੜੀ ਦਾ ਸੂਬਾ ਉਹ ਕਿੱਥੇ ਜਾਊਗਾ ਅਮਰੀਕਾ ਲਈ ਦਰਵਾਜ਼ੇ ਖੋਲਤੇ ਕਣਕ ਦੇ ਕਪਾਹ ਦੇ ਸੋਇਆਬੀਨ ਦੇ ਮੱਕੇ ਦੇ ਸਾਡੀ ਕਣਕ ਸਾਡਾ ਮੱਕਾ ਸਾਡਾ ਕਪਾਹ ਉਹ ਸਾਰੇ ਕਿਹ ਬਾਜ਼ਾਰ ਜਾਣਗੇ ਬਿਨਾ ਟੈਕਸ ਤੋਂ ਅਮੇਕਾ ਦਾ ਮਾਲ ਆ ਬੂਗਾ ਉਹ ਬੀਕੂਗਾ ਤਾਂ ਅਸੀਂ ਕਿੱਥੇ ਜਾਵਾਂਗੇ ਕੇਂਦਰ ਦੀ ਸਰਕਾਰ ਨੇ ਮੋਦੀ ਨੇ ਦੇਸ਼ ਦੇ ਕਿਸਾਨਾਂ ਦੇ ਨਾਲ ਇੱਕ ਬਹੁਤ ਵੱਡਾ ਧੋਖਾ ਕੀਤਾ ਧੋਖਾ ਕੀਤਾ ਜਾ ਰਿਹਾ ਪਰਦੇ ਦੇ ਵਿੱਚ ਧੋਖਾ ਕੀਤਾ ਜਾ ਰਿਹਾ ਸਭ ਜਿਹੜੇ ਕਹਿੰਦੇ ਸੀਗੇ ਅਮੇਰਕਾ ਚ ਜਾ ਕੇ ਚੋਣ ਪਸਾਰ ਕਰਦੇ ਆ ਇਹ ਸਬਾਹ ਟਰੰਪ ਸਰਕਾਰ ਜਿਹੜੇ ਕਹਿੰਦੇ ਟਰੰਪ ਜੀ ਮੇਰੇ ਮਿੱਤਰ ਨੇ ਅੱਜ ਸਾਰ ਆਪਣੇ ਮਿੱਤਰਾਂ ਦੇ ਅੱਗੇ ਭਾਰਤ ਦੀ ਬੁਰੀ ਹਾਲਤ ਕਰ ਲਿ ਜਾਵੇ ਸਾਰਾ ਕੁਝ ਉਹਨਾਂ ਨੂੰ ਦੇਣ ਜਾਵੇ ਇਹ ਇਹ ਮੈਂ ਸਮਝਦਾ ਕਿ ਭਾਰਤ ਦੇ ਲੋਕਾਂ ਦੇ ਨਾਲ ਖਾਸ ਤੌਰ ਤੇ ਕਿਸਾਨਾਂ ਦੇ ਨਾਲ ਕਿਉਂਕਿ ਆਪਣੇ ਦੇਸ਼ ਦੇ 80% ਤੋਂ ਵੱਧ ਲੋਕ ਜਿਹੜਿਆ 80 ਕਰੋੜ ਤੋਂ ਵੱਧ ਲੋਕ ਦੇ ਰੇ ਖੇਤੀਬਾੜੀ ਤੇ ਨਿਰਭਰ ਕਰਦੇ ਆ ਕੋਈ ਸਬਜ਼ੀਆਂ ਦੀ ਖੇਤੀਬਾੜੀ ਕਰਦਾ ਕੋਈ ਬਾਗਾਂ ਦੀ ਕਰਦਾ ਕੋਈ ਕਣਕ ਬੀਜਦਾ ਕੋਈ ਝੋਨਾ ਬੁਈਦਾ ਦੇਖ ਦੇ ਕਿ ਕਿੱਤੇ ਦੇ ਵਿੱਚ ਸਸੋਂ ਦਾ ਤੇਲ ਹੁੰਦਾ ਕਿੱਤੇ ਕਪਾਹ ਹੁੰਦੀ ਐ ਕਿੱਤੇ ਸੋਇਆ ਬੀਜ ਹੁੰਦੀ ਐ ਕਿੱਤੇ ਬਾਜਰਾ ਹੁੰਦਾ ਕਿੱਤੇ ਕੁਝ ਹੁੰਦਾ ਸਾਰਾ ਸਾਰਾ ਬਰਬਾਦ ਹੋ ਜਾਊਗਾ ਸਾਡਾ ਸਾਡੀ ਕਿਰਤ ਕਰਨ ਵਾਲੇ ਲੋਕ ਜਿਹੜੇ ਕਿੱਥੇ ਜਾਣਗੇ ਇਸ ਸਮਝੌਤੇ ਦੇ ਆੜ ਦੇ ਵਿੱਚ ਜਿਹੜੀ ਭਾਵੇਂ ਅਜੇ ਚੀਜ਼ ਨਹੀਂ ਉੱਪਰ ਹੋਈ ਪਤਾ ਲੱਗਾ ਕਿ ਜਿਹੜੇ ਡੇਰੀ ਪ੍ਰੋਡਕਟ ਨੇ ਆਪਣੇ ਜਿਹੜੇ ਖੇਤੀਬਾੜੀ ਦਾ ਹਿੱਸਾ ਨੇ ਜਿਹੜਾ ਮੱਛੀ ਦੇ ਮੀਟ ਹੈ ਉਹ ਵੀ ਜੀਰੋ ਬਸਟ ਤੇ ਖੋਲ ਦਿੱਤਾ ਜਾਊਗਾ ਇਹ ਦੇਸ਼ ਦਾ ਜਿਹੜਾ ਡੇਰੀ ਪ੍ਰੋਡਕਟ ਹੈ ਸਾਡੀਆਂ ਡੇਹ ਦੀਆਂ ਸਾਡੀਆਂ ਮੱਝਾਂ ਸਾਡੀਆਂ ਗਾਇਆਂ ਸਭ ਸਾਡੇ ਬਾਗ ਉਹ ਕਿੱਥੇ ਜਾਣਗੇ ਉਹ ਕਿਹੜੇ ਵੇਖ ਤੇ ਜਾਣਗੇ ਸਰ ਅਸੀਂ ਕਿੱਥੇ ਜਾਵਾਂਗੇ ਦੇਸ਼ ਦਾ ਕਿਸਾਨ ਕਿੱਥੇ ਜਾਊਗਾ ਦੇਸ਼ ਦਾ ਪ੍ਰਧਾਨ ਮੰਤਰੀ ਦੱਸ ਸਕਦਾ ਬੀਜੇਪੀ ਦੱਸ ਸਕਦੀ ਹੈ ਬੀਜੇਪੀ ਦੇ ਲੀਡਰ ਪੰਜਾਬ ਦੇ ਦੱਸ ਸਕਦੇ ਆ ਕਿ ਪੰਜਾਬ ਖੇਤੀਬਾੜੀ ਦਾ ਸੂਬਾ ਹੈ ਜੇ ਮੌਜੂਦਾ ਅਮਰੀਕਾ ਦੇ ਨਾਲ ਸਾਡਾ ਸਮਝੌਤਾ ਸਿੱਧਾ ਚੜ ਜਾਂਦਾ ਅਸੀਂ ਸਰ ਉਹ ਕੀ ਕਹਿੰਦੇ ਆ ਅੱਛੇ ਤੋਂ ਫਸ ਤੇ ਆ ਕੇ ਡੇਪਾਂਗੇ ਸਾਡੇ ਵਿੱਚ ਲਈ ਕੁਝ ਦੇ ਦਊਗਾ ਦੂਜੀ ਗੱਲ ਜਿਹੜਾ ਮੱਕਾ ਜਿਹੜੇ ਕਣਕ ਸੋਆਬੀਨ ਜਿਹੜਾ ਖੋਲਿਆ ਗਿਆ ਸਾਡਾ ਅਮਰੀਕਾ ਦੇ ਵਿੱਚ ਤਾਰੇ ਤੋਂ ਬਹੁਤ ਸਾਰੇ ਜਰਨਲਿਸਟਾਂ ਨੂੰ ਪਤਾ ਹੋਊਗਾ ਕਿ ਹਾਈਬ੍ਰਿਡ ਬੀ ਜਿਹੜੇ ਉਹਦਾ ਦੀ ਫਸਲ ਹੁੰਦੀ ਹੈ ਮੈ ਮਲਕਾ ਦੇ ਵਿੱਚ ਲਗਾ ਉੱਥੇ ਕਿੰਨਾ ਕੈਮੀਕਲ ਬਾਉਂਦੇ ਆ ਕਿੰਨਾ ਕੈਮੀਕਲ ਜ਼ੂਸ ਕਰਦੇ ਆ ਉਹ ਜਦੋਂ ਸਰ ਉਹ ਮਾਲ ਅਮਰੀਕਾ ਚਾਹੂਗਾ ਤੇ ਸਮਝੋ ਸਾਡੇ ਲਈ ਜ਼ਹਿਰ ਜਿਹੜਾ ਮੋਦੀ ਸਾਹਿਬ ਨੇ ਜ਼ਹਿਰ ਲਈ ਦਰਵਾਜ਼ੇ ਖੋਲਤੇ ਜ਼ਹਿਰ ਵਾਸਤੇ ਅਸੀਂ ਸ਼ੂਗਰ ਦੇ ਮਰੀਜ਼ ਬਣਾਗੇ ਅਸੀਂ ਬੀਪੀ ਦੇ ਮਰੀਜ਼ ਬਣਾਗੇ ਸਦਾ ਕਿਡਨੀਆ ਉੱਤੇ ਅਸਰ ਹੋਊਗਾ ਅਸੀਂ ਸਾਡੀ ਸਾਡੀ ਫਸਲ ਤੇ ਬਦਵਾਦ ਹੋਣੀ ਹੋਣੀ ਆ ਸਾਡੂ ਸੇਹ ਦੇ ਪੱਖੋਂ ਵੀ ਉੱਥੋਂ ਦੀਆਂ ਜਿਹੜੀਆਂ ਚੀਜ਼ਾਂ ਬਸਤਾ ਹੋਣਗੀਆਂ ਉਹ ਸਦ ਉਹ ਕਿੱਥੇ ਵੀ ਆ ਕਿੱਥੇ ਚੱਲਣਗੀਆਂ ਕੀ ਕਿਹਾ ਗਿਆ ਡੀਲ ਦੇ ਵਿੱਚ ਅੱਗੇ ਕਿ ਤੇਲ ਜਿਹੜਾ ਉਹ ਰਸ਼ੀਆ ਤੋਂ ਦੀ ਲਿਆ ਜਾਊਗਾ ਟਰੰਪ ਜੀ ਕਹਿੰਦੇ ਆ ਕਿ ਇੰਡੀਆ ਹੁਣ ਤੇਲ ਰਸ਼ੀਆ ਤੋਂ ਨਹੀਂ ਲਊਗਾ ਉਹ ਅਮਰੀਕਾ ਤੋਂ ਲਊਗਾ ਉਹਨਾਂ ਦੇ ਲਾਗੇ ਜਿਹੜਾ ਇੱਕ ਦੇਸ਼ ਜਿਹੜਾ ਹੁਣੇ ਜਿੱਤੇ ਉਹਨਾਂ ਦੇ ਕਬਜ਼ਾ ਕੀਤਾ ਉਹ ਕਹਿੰਦਾ ਤੇਲ ਉੱਥੋਂ ਲਊਗਾ ਆਈਡੀਆ ਔਰ 20 ਹਜ਼ਾਰ ਕਿਲੋਮੀਟਰ ਤੋਂ ਜਿਹੜਾ ਤੇਲ ਆਊਗਾ ਸਰ ਉਹ ਕਿੰਨਾ ਮਹਿੰਗਾ ਬਊਗਾ ਤੇਲ ਦੀਆਂ ਪਲਾਈਸਾਂ ਕਿੰਨੀਆਂ ਮਹਿੰਗੀਆਂ ਹੋਣਗੀਆਂ ਤੇ ਤੁਹਾਨੂੰ ਸਭ ਨੂੰ ਪਤਾ ਜਦੋਂ ਤੇਲ ਮਹਿੰਗਾ ਹੁੰਦਾ ਤੇ ਬਾਕੀ ਮਹਿੰਗਾਈ ਜਿਹੜੀ ਇੱਕ ਮਿੰਟ ਜਿਹੜੀ ਉੱਪਰ ਚਲੀ ਜਾਂਦੀ ਹੈ ਇਹਨਾਂ ਮਹਿੰਗਾ ਤੇਲ ਅ ਰਸ਼ੀਆ ਸਾਡੇ ਨਾਲ ਸੀਗਾ ਆਰਾਮ ਦਾ ਰਾਗ ਜਿੱਥੋਂ ਅਸੀਂ ਲੈਂਦੇ ਸਾਡੇ ਨਾਲ ਸੀਗਾ ਇਹ ਉਸ ਡੀਲ ਦਾ ਹਿੱਸਾ ਔਰ ਮਾੜੀ ਗੱਲ ਹੈ ਕਿ 트럼ਪ ਕੱਲੀ ਕੱਲੀ ਚੀਜ਼ ਦੱਸਦਾ ਦੇਖਦਾ ਪ੍ਰਧਾਨ ਮੰਤਰੀ ਮੋਦੀ ਨਾਲ ਲੋਕ ਸਭਾ ਨੂੰ ਦੱਸਦਾ ਨਾਲ ਦੇਖਦੇ ਲੋਕਾਂ ਨੂੰ ਦੱਸਦਾ ਕਿ ਸਮਝਉਦਾ ਕੀ ਹੈ ਸੋ ਮੈਂ ਆਮਾਦੀ ਪਾਰਟੀ ਲੋਕਾਂ ਨੂੰ ਕਹਣਾ ਚਾਹੁੰਦਾ ਕਿ ਅਸੀਂ ਪੰਜਾਬ ਦੇ ਵੀ ਦੇਸ਼ ਦੇ ਕਿਸਾਨਾਂ ਲਈ ਲੜਾਈ ਲੜਾਂਗੇ ਅਸੀਂ ਆਪਣੀਆਂ ਵਸਤੂ ਜਿਹੜੀਆਂ ਜਨਾਲੀ ਕੇ ਮੋਦੀ ਆਪਣੀ ਦੋਸਤੀ ਦੇ ਵਿੱਚ ਜਿਹੜਾ ਉਹ ਬਾਜ਼ਾਰ ਬੰਦ ਕਰਾਉਣਾ ਚਾਹੁੰਦਾ ਅਸੀਂ ਉਹ ਬੰਦ ਵੀ ਹੋਣ ਦਿਆਂਗੇ ਅਸੀਂ ਕਿਸਾਨਾਂ ਦੀ ਲੜਾਈ ਲੜਾਂਗੇ ਅਸੀਂ ਪੰਜਾਬ ਦੀ ਲੜਾਈ ਲੜਾਂਗੇ ਕਿਉਂਕਿ ਹਿੰਦੁਸਤਾਨ ਦੀ ਖੇਤੀ ਦੀ ਅਗਭਾਈ ਜਿਹੜੀ ਹੈ ਲੜਬਾਜ਼ ਪੰਜਾਬ ਹੈ ਪੰਜਾਬ ਖੇਤੀ ਪ੍ਰਧਾਨ ਸੂਬਾ ਜੇਕਰ ਬਲੇ ਸਮਝੌਤਾ ਲਾਗੂ ਹੋ ਗਿਆ ਤੇ ਪੰਜਾਬ ਦੀ ਬਹੁਤ ਗੁੜੀ ਹਾਲਤ ਹੋਊਗੀ ਪੰਜਾਬ ਦੇ ਭਾਜਪਾ ਦੇ ਲੀਡਰ ਦੱਸ ਸਕਦੇ ਬਾਜ਼ਾਰ ਦੇ ਲੋਕਾਂ ਨੂੰ ਕਿ ਜਿਹੜਾ ਸਮਝੌਤਾ ਪੰਜਾਬ ਲਈ ਕਿੰਨਾ ਖਤਰਦਾ ਆ ਗਿਆ ਦੇਖ ਲਈਦਾ ਹਾਇਆ ਪੰਜਾਬ ਲਈ ਕਿੰਨਾ ਖਰਾਬ ਨਾ ਗਿਆ ਇਹ ਦਸਨ ਪੰਜਾਬ ਦੇ ਲੋਕਾਂ ਨੂੰ ਜਿਆਦਾ ਪਤਾ ਲੱਗੇ ਕਿ ਸਾਡੀ ਕਣ ਕਿੱਥੇ ਜਾਊਗੀ ਸਾਡੀ ਬਾਸਵਦੀ ਕਿੱਥੇ ਜਾਊਗੀ ਸਾਡੀ ਬਠਿੰਡਾ ਸੰਗਰੂਰ ਸਾਡੀ ਮਾਲਵਾ ਬਲਟ ਦਾ ਨਲਵਾ ਕਿੱਥੇ ਜਾਊਗਾ ਸਾਡੀਆਂ ਇਹ ਚੀਜ਼ਾਂ ਸਾਡੀ ਡੇਰੀ ਫਾਰਮ ਕਿੱਥੇ ਚੱਲ ਜਾਣਗੇ ਸਾਡਾ ਫਿਰੋਜ਼ਪੁਰ ਦੇ ਅੱਗੇ ਮੁਕਸਰ ਏਰੀਏ ਦੇ ਵਿੱਚ ਜਿਹੜੀ ਮੱਛੀ ਪਾ ਕੇ ਕਿਸਾਨ ਗਿਦਾਰਾ ਕਰਦੇ ਆ ਸਾਡੀ ਉਹ ਮੱਛੀ ਕਿੱਥੇ ਜਾਊਗੀ ਕੌਣ ਲਊਗਾ ਸਾਡੀ ਮੱਛੀ ਨੂੰ ਉੱਥੇ ਲੋਕਾਂ ਨੇ ਬਚਾ ਰਹੇ ਨੇ بڑے بڑے ਵੱਡੇ ਫਾਰਮ ਬਣਾਏ ਆ ਪਰ ਉਹ ਸਭ ਬਰਬਾਦ ਹੋ ਜਾਣਗੇ ਜਦੋਂ ਅਮਰੀਕਾ ਤੋਂ ਸਸਤੀ ਮੱਛੀ ਆ ਜੂਗੀ ਮੀਟ ਆ ਜੂਗੀ ਅੰਡਾ ਆ ਜੂਗਾ ਉੱਥੋਂ ਦੁੱਧ ਆ ਜੂਗਾ ਤੇ ਸਾਡਾ ਸਭ ਕੁਝ ਬਰਬਾਦ ਹੋ ਗਿਆ ਸੋ ਮੈਂ ਕਹਣਾ ਚਾਹੁੰਦਾ ਦੇਸ਼ ਵਾਸੀਆਂ ਨੂੰ ਕਿ ਉੱਠੋ ਮੈਂ ਕਿਸਾਨਾਂ ਨੂੰ ਕਹਿਣਾ ਚਾਹੁੰਦਾ ਕਿ ਉੱਠਣ ਦਾ ਟਾਈਮ ਹੈ ਆਰਾਮ ਆਦੀ ਪਾਰਟੀ ਲੋਕ ਸਭਾ ਦੇ ਰਾਜ ਸਭਾ ਦੇ ਅੰਦਰ ਵੀ ਤੇ ਬਾਹਰ ਸੜਕਾਂ ਤੇ ਵੀ ਕਿਸਾਨਾਂ ਦੀ ਇਸ ਸਮਝੌਤੇ ਦੇ ਵਿਰੋਧ ਜਿਹੜੀ ਆ ਉਹ ਜਦੋਂ ਜੈਤ ਕਰੂਗੀ ਇਹ ਸਮਝੌਤਾ ਜਿੰਨੇ ਚਿਰ ਤੱਕ ਰੱਦ ਨਹੀਂ ਹੁੰਦਾ ਪਹਿਲੀ ਗੱਲ ਤੇ ਮੋਦੀ ਜਿਹੜਾ ਉਹ ਸਪਸ਼ਟ ਕਰੇ ਲੋਕ ਸਭਾ ਦੇ ਵਿੱਚ ਦੱਸੇ ਕਿ ਸਮਝੌਤਾ ਕੀ ਹੈ ਇਹਦੀ ਅਟਰਮੈਂਟ ਕੰਡੀਸ਼ਨਾਂ ਕੀ ਨੇ ਟਰੰਪ ਕਿਉਂ ਦੱਸਦਾ ਸਾਨੂੰ ਜੀ ਟਰੰਪ ਕੌਣ ਹੈ ਟਰੰਪ ਮੋਦੀ ਦਾ ਦੋਸਤ ਹੋ ਸਕਦਾ ਹੈ ਸਾਡਾ ਕੀ ਲੱਗਦਾ ਉਹ ਕੌਣ ਸਾਨੂੰ ਦੱਸ ਦਿਆ ਉੱਥੋਂ ਬੈਠਾ ਕਿ ਮੇਰਾ ਆ ਸਮਝੌਤਾ ਹੋ ਗਿਆ ਜੀ ਮੇਰਾ ਹੋ ਗਿਆ ਉਹ ਟਵੀਟ ਕਰਦਾ ਮੋਦੀ ਸਾਹਿਬ ਦਾ ਟਵੀਟ ਕਿੱਥੇ ਗਿਆ ਮੋਦੀ ਸਾਹਿਬ ਕਿਉਂ ਨਹੀਂ ਟਵੀਟ ਕਰ ਰਹੇ ਮੋਦੀ ਸਾਹਿਬ ਕਿਹਾ ਦੀਏ ਤੇ ਇਹ ਨੂੰ ਦੱਸ ਲੈ ਕਿ ਇਹ ਸਮਝੌਤਾ ਕੀ ਹੈ ਮੇ ਕੱਲ ਨਾਲ ਜਿਹੜੀ ਨਵੀਂ ડીਲ ਹੈ ਸੋ ਮੈਂ ਇਸ ડીਲ ਨੂੰ ਸਮਝਦਾ ਕਿ ਦੇਸ਼ ਦੀ ਬਹੁਤ ਵੱਡੀ ਖਤਰਨਾਕ ડીਲ ਹੈ ਸਾਡੇ ਦੇਸ਼ ਨੂੰ ਮਾਰੂ ਆ ਸਾਡੀ ਕਿਸਾਨੀ ਨੂੰ ਬਦਬਾਦ ਕਰਨ ਵਾਲੀ ਇਹ ડીਲ ਹੈ ਅਸੀਂ ਕਦੇ ਵੀ ਨਹੀਂ ਚਾਹਾਂਗੇ ਕਿ ਸਾਡੀ ਕਿਸਾਨੀ ਬਦਬਾਦ ਹੋ ਜਾਏ ਅਸੀਂ ਆਪਣੀ ਕਿਸਾਨੀ ਨੂੰ ਬਚਾਉਣ ਵਾਸਤੇ ਹਰ ਤਰ੍ਹਾਂ ਦੀ ਜਿਹੜੀ ਜਦੋਂ ਜਾਜ ਹੈ ਜੋ ਵੀ ਕਰਦਾ ਪਊਗਾ ਲੋਕ ਸਭਾ ਤਸ ਸਭਾ ਸਾਡ ਪੰਜਾਬ ਦੀਆਂ ਛੜਕਾਂ ਤੇ ਗਜਰਾਤ ਦੀਆਂ ਛੜਕਾਂ ਤੇ ਗੋਆ ਦੀਆਂ ਛੜਕਾਂ ਦੇ ਉੱਤੇ ਦਿੱਲੀ ਦੀਆਂ ਛੜਕਾਂ ਉੱਤੇ ਮਦਾਨ ਚ ਉਤਰਾਂਗੇ ਇਹ ਸਮਝੌਤਾ ਜਿਹੜਾ ਕਦੀ